ਹੈਲੋ ਦੋਸਤੋ ਬੈਸ ਫਿਚਰ ਐਜੂਕੇਸ਼ਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਪੰਜਾਬ ਸੇਵਾਦਾਰ ਐਂਡ ਪੰਜਾਬ ਹਰਿਆਣਾ ਹਾਈ ਕੋਰਟ ਪੀਐਨ ਜੀਕੇ ਕਲਾਸ 12ਵੀਂ ਇਸ ਵਿੱਚ 20 ਕੁਐਸਚਨ ਉਸੇ ਤਰ੍ਹਾਂ ਸੈੱਟ ਕੀਤੇ ਨੇ ਜਿਸ ਤਰ੍ਹਾਂ ਤੁਹਾਡਾ ਐਗਜ਼ਾਮ ਬਣੇਗਾ ਚੈਨਲ ਤੇ ਫਸਟ ਟਾਈਮ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਤੋ ਵੱਤ ਸ਼ੇਅਰ ਜ਼ਰੂਰ ਕਰ ਦੇਣਾ ਕੁਐਸਚਨ ਨੰਬਰ 1 ਸਿੱਖੀ ਦਾ ਪੰਗੂੜਾ ਕਿਸ ਖੇਤਰ ਨੂੰ ਕਿਹਾ ਜਾਂਦਾ ਹੈ ਮਾਝਾ ਮਾਲਵਾ ਦੁਆਬਾ ਪੁਆੰਦ ਰਾਈਟ ਆਨਸਰ ਹੈ ਮਾਝਾ ਮਾਝਾ ਖੇਤਰ ਨੂੰ ਜੋ ਸਿੱਖੀ ਦਾ ਪੰਗੂੜਾ ਕਿਹਾ ਜਾਂਦਾ ਹੈ ਇਸ ਵਿੱਚ ਜੋ ਚਾਰ ਜ਼ਿਲ੍ਹੇ ਆਉਂਦੇ ਨੇ ਅੰਮ੍ਰਿਤਸਰ ਤਰਨਤਾਰਨ ਗੁਰਦਾਸਪੁਰ ਤੇ ਪਠਾਨਕੋਟ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਗੋਪੀ ਚੰਦ ਭਾਰਗ ਕਿੰਨੀ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ 2 ਵਾਰ 3 ਵਾਰ 4 ਵਾਰ 5 ਵਾਰ ਰਾਈਟ ਆਨਸਰ ਹੈ 3 ਵਾਰ ਅਗੇ ਪੰਜਾਬ ਦੇ ਜੋ ਪਹਿਲੇ ਮੁੱਖ ਮੰਤਰੀ ਹੋਏ ਸਨ ਗੋਪੀ ਚੰਦ ਪਾਰਗਵ ਇਹ ਕੋਲ ਜੋ ਤਿੰਨ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ 블ਾਕ समिती ਦੇ ਮੁਖੀ ਨੂੰ ਕੀ ਕਿਹਾ ਜਾਂਦਾ ਹੈ ਸਰਪੰਚ ਪ੍ਰਧਾਨ ਮੰਤਰੀ ਚੇਅਰਮੈਨ ਕਾਉਂਸਲਰ ਰਾਈਟ ਆਨਸਰ ਹੈ ਚੇਅਰਮੈਨ 블ਾਕ समिती ਦੇ ਮੁਖੀ ਨੂੰ ਚੇਅਰਮੈਨ ਕਿਹਾ ਜਾਂਦਾ ਹੈ 2011 ਦੀ ਜਨਗਣਨਾ ਅਨੁਸਾਰ ਕਿਸ ਜ਼ਿਲ੍ਹੇ ਦੀ ਸਾਕਰਤਾ ਦਰ ਵਧੇਰੇ ਸੀ ਲੁਧਿਆਣਾ ਹੁਸਿਆਰਪੁਰ ਜਲੰਧਰ ਮਾਨਸਾ ਰਾਈਟ ਆਨਸਰ ਹੈ ਹੁਸਿਆਰਪੁਰ ਹੁਸਿਆਰਪੁਰ ਦੀ ਜੋ ਸਾਕਰਤਾ ਦਰ ਵਧੇਰੇ ਸੀ ਐਂਡ ਸਭ ਤੋਂ ਘੱਟ ਸੀਗੀ ਮਾਨਸਾ ਜ਼ਿਲ੍ਹੇ ਦੀ ਗੋਇੰਦਵਾਲ ਸਾਹਿਬ ਕਿਸ ਦਰਿਆ ਦੇ ਕਿਨਾਰੇ ਤੇ ਸਥਿਤ ਹੈ ਸਤਲੁਜ ਰਾਵੀ ਬਿਆਸ ਕੱਗਰ ரைਟ ਆਨਸਰ ਹੈ ਬਿਆਸ ਕਿਉਂਕਿ ਗੋਇੰਦਵਾਲ ਸਾਹਿਬ ਜੋ ਬਿਆਸ ਦਰਿਆ ਤੇ ਸਥਿਤ ਹੈ ਇਸ ਦੀ ਜੋ ਸਥਾਪਨਾ ਕੀਤੀ ਗਈ ਸੀ ਗੁਰੂ ਅਮਰਦਾਸ ਜੀ ਵੱਲੋਂ ਅਰੁਣਾਚਲ ਪ੍ਰਦੇਸ਼ ਦੀ ਰਾਜਧਾਨੀ ਕਿਹੜੀ ਹੈ ਈਟਾਨਗਰ ਸ਼ਿਮਲਾ ਹైదరాబాద్ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਰਾਈਟ ਆਨਸਰ ਹੈ ਈਟਾਨਗਰ ਅਰੁਣਾਚਲ ਪ੍ਰਦੇਸ਼ ਦੀ ਰਾਜਧਾਨੀ ਜੋ ਈਟਾਨਗਰ ਹੈ ਹਿਮਾਚਲ ਪ੍ਰਦੇਸ਼ ਦੀ ਜੋ ਰਾਜਧਾਨੀ ਸੀ ਸ਼ਿਮਲਾ ਐਂਡ ਜੋ ਤੇਲੰਗਾਨਾ ਦੀ ਰਾਜਧਾਨੀ ਹੈ ਹైదరాబాద్ ਗਣਤੰਤਰ ਦਿਵਸ ਕਦੋਂ ਮਨਾਇਆ ਜਾਂਦਾ ਹੈ 15 ਅਗਸਤ 26 ਜਨਵਰੀ 25 ਜਨਵਰੀ 23 ਮਾਰਚ ਰਾਈਟ ਆਨਸਰ ਹੈ 26 ਜਨਵਰੀ 26 ਜਨਵਰੀ ਨੂੰ ਜੋ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ 26 ਜਨਵਰੀ 1950 ਨੂੰ ਜੋ ਸੰਵਿਧਾਨ ਲਾਗੂ ਹੋਇਆ ਸੀ ਫਿਲਮ ਵੀਅਰ ਅਵਾਰਡ 2024 ਵਿੱਚ ਬੈਸਟ ਫਿਲਮ ਪੁਰਸਕਾਰ ਮਿਲਿਆ ਹੈ ਐਨੀਮਲ ਗਦਰ 2 12ਵੀਂ ਫੀਲ ਜੈਨਾ ਵਿੱਚ ਕੋਈ ਨਹੀਂ ਰਾਈਟ ਆਨਸਰ ਹੈ ਬਾਰਮੀ ਫੇਲ ਠੀਕ ਹੈ ਬਾਰਮੀ ਫੇਲ ਫਿਲਮ ਨੂੰ ਜੋ ਫਿਲਮ ਫੇਅਰ ਅਵਾਰਡ 2024 ਵਿੱਚ ਬੈਸਟ ਫਿਲਮ ਪੁਰਸਕਾਰ ਮਿਲਿਆ ਬਾਯੂ ਮੰਡਲ ਵਿੱਚ ਕਾਰਬਨ ਡਾਈਆਕਸਾਈਡ ਦੀ ਕਿੰਨੀ ਮਾਤਰਾ ਪਾਈ ਜਾਂਦੀ ਹੈ 78% 21% 4% ਜਾਂ 0.03% ਰਾਈਟ ਆਨਸਰ ਏ 0.03% ਐਂਡ ਸਭ ਤੋਂ ਵੱਧ ਮਾਤਰਾ ਜੋ ਨਾਈਟrogen ਦੀ ਹੈ ਲਗਭਗ 78% ਐਂਡ ਲਗਭਗ 21% ਜੋ ਆਕਸੀਜਨ ਪਾਈ ਜਾਂਦੀ ਹੈ ਬੌਦਿਆਂ ਵਿੱਚ ਪ੍ਰਕਾਸ਼ ਸੰਸਲੇਸ਼ਨ ਕਿੱਥੇ ਪਾਇਆ ਜਾਂਦਾ ਹੈ ਯਾਰਡ ਪੱਤੇ ਸਟੋਮੇਟਾ ਜਾਇਨ ਵਿੱਚੋਂ ਕੋਈ ਨਹੀਂ ਰਾਈਟ ਆਨਸਰ ਏ ਪੱਤੇ ਠੀਕ ਹੈ ਪੌਦਿਆਂ ਵਿੱਚ ਜੋ ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਹੁੰਦੀ ਹੈ ਪੱਤੇ ਅੰਦਰ ਭਾਰਤ ਦੀ ਰਾਸ਼ਟਰੀ ਖੇਡ ਕਿਹੜੀ ਹੈ ਕ੍ਰਿਕਟ ਹਾਕੀ ਵਾਲੀਬਾਲ ਕਵੱਡੀ ਰਾਈਟ ਆਨਸਰ ਹੈ ਹਾਕੀ ਭਾਰਤ ਦੀ ਰਾਸ਼ਟਰੀ ਖੇਡ ਹਾਕੀ ਹੈ ਦਰਿਆਵਾਂ ਦੇ ਆਧਾਰ ਤੇ ਪ੍ਰਾਚੀਨ ਪੰਜਾਬ ਦਾ ਕੀ ਨਾਮ ਸੀ ਸप्तसिंधੂ ਆਨੰਦਪ੍ਰਦੇਸ਼ ਪੈਟੋਪਟਾਮੀਆ ਜਾਂ ਪੰਚਨੰਦ ਰਾਈਟ ਆਨਸਰ ਹੈ ਸप्तसिंधੂ ਠੀਕ ਹੈ ਦਰਿਆਵਾਂ ਦੇ ਆਧਾਰ ਤੇ ਜੋ ਪ੍ਰਾਚੀਨ ਪੰਜਾਬ ਦਾ ਨਾਮ ਸप्तसिंधੂ ਸੀ ਕਿਉਂਕਿ ਉਸ ਟਾਈਮ ਜੋ ਸੱਤ ਦਰਿਆ ਵਹਿੰਦੇ ਸਨ ਮੰਜੀ ਪ੍ਰਥਾ ਦੀ ਸਥਾਪਨਾ ਕਿਸ ਗੁਰੂ ਸਾਹਿਬ ਨੇ ਕੀਤੀ ਸੀ ਸਿਰਗੁਰੂ ਅੰਗਦ ਦੇਵ ਜੀ ਸਿਰਗੁਰੂ ਰਾਮਦਾਸ ਜੀ ਸਿਰਗੁਰੂ ਅਰਜਨ ਦੇਵ ਜੀ ਸਿਰਗੁਰੂ ਅਮਰਦਾਸ ਜੀ ਰਾਈਟ ਆਨਸਰ ਹੈ ਸਿਰਗੁਰੂ ਅਮਰਦਾਸ ਜੀ ਠੀਕ ਹੈ ਸਿਰਗੁਰੂ ਅਮਰਦਾਸ ਜੀ ਵੱਲੋਂ ਜੋ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਗਈ ਸੀ ਤੁਹਾਡੇ ਕੋਲੋਂ ਜੋ ਮੰਜੀਆਂ ਦੀ ਸੰਖਿਆ ਵੀ ਪੁੱਛੀ ਜਾ ਸਕਦੀ ਹੈ ਤਾਂ ਤੁਸੀਂ ਯਾਦ ਰੱਖਣਾ ਕੋਲੋਂ 22 ਮੰਜੀਆਂ ਸਨ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਦਾ ਕੀ ਨਾਮ ਸੀ ਜੈ ਸਿੰਘ ਜੀਤ ਸਿੰਘ ਮਹਾ ਸਿੰਘ ਹਰੀ ਸਿੰਘ ரைਟ ਆਨਸਰ ਹੈ ਮਹਾ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਦਾ ਨਾਮ ਮਹਾ ਸਿੰਘ ਸੀ ਐਂਡੇਨ ਦਾ ਜੋ ਸੰਬੰਧ ਸੀਗਾ ਸੁਖਰਚੱਕੀਆ ਮਿਸਲ ਨਾਲ ਪੰਜਾਬੀ ਭਾਸ਼ਾ ਨੂੰ ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਕਦੋਂ ਦਿੱਤਾ ਗਿਆ 1967 ਈਸਵੀ 1970 ਈਸਵੀ 1947 ਈਸਵੀ ਜਾਂ 1950 ਈਸਵੀ ਰਾਈਟ ਆਨਸਰ ਹੈ 1967 ਈਸਵੀ ਠੀਕ ਹੈ ਪੰਜਾਬ ਭਾਸ਼ਾ ਐਕਟ 1967 ਦੇ ਦਿਨ ਪੰਜਾਬੀ ਨੂੰ ਜੋ ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਦਿੱਤਾ ਗਿਆ ਇਨਾਂ ਵਿੱਚੋਂ ਕਿਹੜਾ ਮਰਦਾਂ ਦਾ ਲੋਕ ਨਾਚ ਨਹੀਂ ਹੈ ਸੱਮੀ ਪੰਗੜਾ ਲੁੱਡੀ ਝੁੰਮਰ ரைਟ ਆਨਸਰ ਹੈ ਸੱਮੀ ਠੀਕ ਹੈ ਜੀ ਸੱਮੀ ਜੋ ਸਿਰਫ ਜੋ ਔਰਤਾਂ ਦਾ ਲੋਕ ਨਾਚ ਹੈ ਪੰਜਾਬ ਵਿੱਚ ਸਭ ਤੋਂ ਵੱਧ ਬੀਜੀ ਜਾਣ ਵਾਲੀ ਫਸਲ ਕਿਹੜੀ ਹੈ ਗੰਨਾ ਕਣਕ ਚਾਵਲ ਨਰਮਾ ਰਾਈਟ ਆਨਸਰ ਹੈ ਕਣਕ ਠੀਕ ਹੈ ਪੰਜਾਬ ਵਿੱਚ ਸਭ ਤੋਂ ਬੀਜੀ ਜਾਣ ਵਾਲੀ ਜੋ ਫਸਲ ਹੈਗੀ ਹੈ ਕਣਕ ਖਾਲਸਾ ਪੰਥ ਦੀ ਸਥਾਪਨਾ ਕਿਸ ਸਥਾਨ ਤੇ ਕੀਤੀ ਗਈ ਸੀ ਤਲਵੰਡੀ ਸਾਬੋ ਸ੍ਰੀ ਅਨੰਦਪੁਰ ਸਾਹਿਬ ਗੁਵਿੰਦਵਾਲ ਜੈਨੂ ਵਿੱਚੋਂ ਕੋਈ ਨਹੀਂ ਰਾਈਟ ਆਨਸਰ ਹੈ ਸ੍ਰੀ ਅਨੰਤਪੋਸਾਹਬ ਕਾਲਸਾ ਪੰਥ ਦੀ ਸਥਾਪਨਾ ਸ੍ਰੀ ਅਨੰਤਪੋਸਾਹਬ ਕੇ ਕੀਤੀ ਗਈ ਸੀ ਖੇਤਰਫਲ ਦੀ ਦ੍ਰਿਸ਼ਟੀ ਤੋਂ ਹਰਿਆਣਾ ਦਾ ਭਾਰਤ ਵਿੱਚ ਕਿੰਨਾ ਰੈਂਕ ਹੈ 18ਵਾਂ 9ਵਾਂ 21ਵਾਂ 1ਵਾਂ ਰਾਈਟ ਆਨਸਰ ਹੈ 21ਵਾਂ ਐਂਡ ਪੰਜਾਬ ਦਾ ਜੋ 9ਵਾਂ ਰੈਂਕ ਹੈ ਹਰਿਆਣਾ ਦਾ ਜੋ ਕੁੱਲ ਖੇਤਰਫਲ ਹੈਗਾ 44212 ਵਰਗ ਕਿਲੋਮੀਟਰ ਧਰਤੀ ਦਾ ਉਪਗ੍ਰਹਿ ਕਿਹੜਾ ਹੈ ਸੂਰਜ ਚੰ드ਰਮਾ ਸ਼ਨੀ ਬੁੱਧ ਰਾਈਟ ਆਨਸਰ ਹੈ ਚੰ드ਰਮਾ ਧਰਤੀ ਦਾ ਜੋ ਇੱਕ ਉਪਗ੍ਰਹਿ ਹੈ ਉਹ ਹੈ ਚੰ드ਰਮਾ ਇਸ ਤਰ੍ਹਾਂ ਅੱਜ ਦੇ ਜੋ ਆਪਣੇ 20 ਕੁਐਸਚਨਸ ਸਮਾਪਤ ਹੋਏ ਨੇ ਕਲਾਸ ਵਧੀਆ ਲੱਗੀ ਆ ਵੱਤੋ ਅਤੇ ਸ਼ੇਅਰ ਜਰੂਰ ਕਰਨਾ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਧੰਨਵਾਦ